Batala ਦੇ ਗਾਂਧੀ ਨਗਰ ਕੈਂਪ ਦੇ ਵਾਰਡ ਨੰਬਰ 7 ਦੇ ਵਿੱਚ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਜੋ ਕਿਹਾ ਗਿਆ ਸੀ, ਹੌਲੀ ਹੌਲੀ ਉਹ ਵਾਅਦੇ ਪੂਰੇ ਕੀਤੇ ਜਾ ਰਹੇ ਨੇ। ਇਹ ਕਹਿਣਾ ਹੈ ਅੰਮ੍ਰਿਤ ਕਲਸੀ ਦਾ। ਹੁਣ ਲੱਖਾਂ ਦੀ ਲਾਗਤ ਦੇ ਨਾਲ ਤਿਆਰ ਹੋਣ ਵਾਲੀਆਂ ਗਲੀਆਂ ਦਾ ਉਦਘਾਟਨ ਵੀ ਕੀਤਾ ਗਿਆ। ਜਦੋਂ ਇਸ ਸੰਬੰਧੀ ਅੰਮ੍ਰਿਤ ਕਲਸੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਜੀ ਦੀ ਸੋਚ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਕੰਮ ਆਮ ਆਦਮੀ ਪਾਰਟੀ ਨੇ ਕਹੇ ਹਨ, ਉਹ ਹੌਲੀ ਹੌਲੀ ਕੀਤੇ ਜਾ ਰਹੇ ਨੇ ਅਤੇ ਜਿਹੜੇ ਕੰਮ ਰਹਿੰਦੇ ਨੇ, ਉਹ ਵੀ ਹੌਲੀ ਹੌਲੀ ਕੀਤੇ ਜਾਣਗੇ। ਵਾਰਡ ਨੰਬਰ 7 ਦੇ ਇੰਚਾਰਜ ਅਜੇ ਕੁਮਾਰ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਅਤੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਤੇ ਅੰਮ੍ਰਿਤ ਕਲਸੀ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਉਹਨਾਂ ਦੇ ਵਾਰਡ ਦੇ ਵਿੱਚ ਆ ਕੇ ਗਲੀਆਂ ਦਾ ਉਦਘਾਟਨ ਕੀਤਾ। Sukhnam Singh, KRT News Network.
ਜੀ, ਇਹ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਦੇ ਹੁਕਮਾਂ ਅਨੁਸਾਰ ਅਸੀਂ ਵਾਰਡ ਦੇ ਉਦਘਾਟਨ ਕਰਨ ਆਏ ਹਾਂ। ਇਹ ਵਾਰਡ ਨੰਬਰ 7 ਆ। ਟੋਟਲ ਸਾਡੇ ਜਿਹੜੇ ਉਦਘਾਟਨ ਨੇ ਅੱਜ ਉਹ ਤਿੰਨ ਨੇ ਔਰ ਹਰ ਵਾਰਡ ਦੇ ਵਿੱਚ ਜਿਹੜੀਆਂ ਮਤਲਬ ਬਹੁਤ ਮੈਂਡੇਟਰੀ ਗਲੀਆਂ ਨੇ, ਉਹ ਬਣ ਰਹੀਆਂ ਨੇ ਤੇ ਉਹਨਾਂ ਦੇ ਨਾਲ ਨਾਲ ਜਿਹੜੀਆਂ ਹੋਰ ਵੀ ਆਲੇ ਦੁਆਲੇ ਵਾਲੀਆਂ ਜਿਹੜੀਆਂ ਬਣਨ ਵਾਲੀਆਂ ਸਟਰੀਟਸ ਲਾਈਨਸ ਨੇ, ਉਹ ਵੀ ਬਹੁਤ ਜਲਦੀ ਅਬਰਪਟ ਹੋ ਰਹੀਆਂ ਨੇ। ਬਿਲਕੁਲ ਜੀ, ਵੇਖੋ, ਜਿਹੜੇ ਚੀਜ਼ ਹੈ, ਸਭ ਤੋਂ ਪਹਿਲਾਂ ਬੇਸ ਰੈਡੀ ਕਰਨਾ ਪੈਣਾ ਹੈ, ਕਿਉਂਕਿ ਆਪਾਂ ਜਿੱਦਾਂ ਪੁਰਾਣੀਆਂ ਸਰਕਾਰਾਂ ਕਰਦੀਆਂ ਰਹੀਆਂ, ਪੇਪਰਾਂ 'ਚ ਹੋਰ ਨਵੇਂ ਸੀਵਰੇਜ ਪਾ ਤੇ ਉਹਦੇ ਉੱਤੇ ਗਲੀਆਂ ਬਣਾਤੀਆਂ, ਅਸੀਂ ਉਹੋ ਜਿਹਾ ਕੋਈ ਕੰਮ ਨਹੀਂ ਕਰਦੇ। ਸਾਡੀਆਂ ਪ੍ਰੋਪਰ ਜਿਹੜੀਆਂ ਸੀਵਰੇਜ ਦੀਆਂ ਲਾਈਨਸ ਨੇ, ਪਾਈਪ ਨੇ, ਉਹ ਵੱਡੇ ਪਏ ਨੇ, ਉਸ ਤੋਂ ਬਾਅਦ ਜਿਹੜਾ ਵਾ ਉਹ ਗਲੀਆਂ ਬਣ ਰਹੀਆਂ। ਇਹ ਗਲੀਆਂ ਜਿਹੜੀਆਂ ਬਣ ਰਹੀਆਂ, ਇਹਨਾਂ ਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਆ ਸਕਦੀ। ਬਹੁਤ ਜਲਦ ਜੋ ਇਹਨਾਂ ਦਾ ਟਾਈਮ ਪੀਰੀਅਡ ਹੈ, ਜੋ ਇੱਕ ਇਹਨਾਂ ਦੇ ਠੇਕੇਦਾਰ ਕਹਿ ਰਹੇ ਨੇ, ਜੋ ਮਤਲਬ ਸਾਡੇ ਗਵਰਨਮੈਂਟ ਦੇ ਜੇਈ ਦੀ ਡਿਊਟੀ ਹੈ, ਐਸਡੀਓ ਦੀ ਡਿਊਟੀ, ਐਕਸੀਅਨ ਦੀ ਡਿਊਟੀ ਹੈ, ਉਹਨਾਂ ਦੇ ਜੋ ਡਾਕੂਮੈਂਟੇਸ਼ਨ ਦੇ ਨਾਲ ਬਾਉਂਡੇਸ਼ਨ ਦਾ ਟਾਈਮ, ਉਸ ਤੋਂ ਪਹਿਲਾਂ ਕੋਈ ਵੀ ਪ੍ਰੋਬਲਮ ਨਹੀਂ ਆਏਗੀ ਗਲੀਆਂ ਦੇ ਵਿੱਚ। ਔਰ ਇਹ ਜਿਹੜੀ ਵਾਰਡ ਨੰਬਰ 7 ਆ, ਇਹਦੇ ਚ ਛੋਟੀਆਂ ਛੋਟੀਆਂ ਗਲੀਆਂ ਨੇ, ਅਰਾਊਂਡ ਚਾਰ ਤੋਂ ਪੰਜ ਗਲੀਆਂ ਨੇ, ਜਿਨ੍ਹਾਂ ਦਾ ਇਹ 25 ਲੱਖ ਦਾ ਬਜਟ ਆ ਜਿਹੜਾ ਇਹ ਕੰਮ ਹੋ ਰਿਹਾ।
ਮੈਂ ਅਜੇ ਕੁਮਾਰ, ਵਾਰਡ ਨੰਬਰ 7 ਤੋਂ ਇੰਚਾਰਜ ਆਮ ਆਦਮੀ ਪਾਰਟੀ। ਮੈਂ ਅੱਜ ਆਪਣੀ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਜੀ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮਐਲਏ, ਕਾਰਜਕਾਰੀ ਪ੍ਰਧਾਨ ਪੰਜਾਬ, ਨਾਲ ਹੀ ਉਹਨਾਂ ਦੇ ਬ੍ਰਦਰ ਅੰਮ੍ਰਿਤ ਕਲਸੀ ਜੀ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ ਕਿ ਸਾਡੇ ਕੈਂਪ 'ਚ ਕਾਫੀ ਟਾਈਮ ਤੋਂ ਸਮੱਸਿਆ ਸੀਗੀ ਸੀਵਰੇਜ ਦੀ। ਪਹਿਲੇ ਆਪਾਂ ਸਮੱਸਿਆ ਸੀਵਰੇਜ ਦੀ ਹੱਲ ਕਰਾਈ ਹੈ ਸਾਰੀ ਜੀ, ਤੇ ਹੁਣ ਆਪਾਂ ਗਲੀਆਂ ਦੇ ਉਦਘਾਟਨ ਕਰਾ ਰਹੇ ਹਾਂ ਤੇ ਬਹੁਤ ਹੀ ਜਲਦੀ ਸਾਰਾ ਕਰਾਵਾਂਗੇ ਸਿਸਟਮ ਠੀਕ ਜੀ। ਜਿਵੇਂ ਕਿ ਸਾਡੇ ਮੇਅਰ ਸਾਹਿਬ ਵੀ ਸਾਡੇ ਨਹੀਂ ਹੈਗੇ ਸਾਡੇ ਪਾਰਟੀ ਦੇ, ਇਸ ਲਈ ਇਹ ਥੋੜ੍ਹੀ ਪ੍ਰੋਬਲਮ ਆ ਗਈ, ਥੋੜ੍ਹਾ ਲੇਟ ਹੋ ਰਿਹਾ ਕੰਮ, ਨਹੀਂ ਤੇ ਇੱਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਸੀ ਹੈਗੀ ਸਾਡੀ ਸਰਕਾਰ ਵੱਲੋਂ ਜੀ। ਜਲਦ ਤੋਂ ਜਲਦ ਆਪਾਂ ਕਰਾਵਾਂਗੇ ਜੀ, ਜਿੱਦਾਂ ਮਰਜ਼ੀ ਹੁਣ ਆਪਾਂ ਕਰਾਵਾਂਗੇ। ਤੁਹਾਨੂੰ ਪਤਾ ਹੀ ਹੈ ਸਾਰਾ ਸਿਸਟਮ ਖਰਾਬ ਹੋ ਰਿਹਾ ਜੀ।
ਕੀ ਨਾਮ ਜੀ?
ਹਰਮੇਸ਼ ਰਾਣੀ। ਇਹ ਕਾਫੀ ਦੇਰ ਤੋਂ ਸਾਡੀ ਗਲੀ ਖਰਾਬ ਸੀ ਤੇ ਅੱਜ ਸ਼ੈਰੀ ਸਾਹਿਬ ਜੀ ਨੇ ਉਦਘਾਟਨ ਕੀਤਾ, ਸਾਡੀ ਗਲੀ ਬਣਾਉਣ ਲੱਗੇ। ਬਹੁਤ ਵਧੀਆ।
ਵਧੀਆ, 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 ਬਹੁਤ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.